ਸਲਾਮ।
Shalom.
Shalom.
Good evening.
Good evening.
Praise the Lord.
Praise the Lord.
ਜੈ ਯਿਸੂ ਦੀ।
ਜੈ ਯਿਸੂ ਦੀ।
ਜੈ Yeshu Masih ਦੀ।
ਜੈ Yeshu Masih ਦੀ।
ਸਲਾਮ ਜੀ।
ਸਲਾਮ।
ਕਰਤਾਵੇ ਸਤੋਤਰਮ।
ਕਰਤਾਵੇ ਸਤੋਤਰਮ।
ਪ੍ਰੀਤਮ ਘਾਰੂ, welcome, welcome, welcome. ਖੁਦਾ ਬਰਕਤ ਦੇ, ਖੁਦਾ ਬਰਕਤ ਦੇ ਘਾਰੂ ਸਾਹਿਬ, ਖੁਦਾ ਬਰਕਤ ਦੇ, ਖੁਦਾ ਬਰਕਤ ਦੇ। God bless you, God bless you, God bless you. All the people of God, God bless you, God bless you. खुदावंद यीशु मसीह आप सबको, ਖਾਨਦਾਨ ਘਰਾਣੇ को खुदावंद यीशु मसीह ਬਹੁਤ ਬਹੁਤ ਆਪਣੀਆਂ ਤਮਾਮ ਬਰਕਤਾਂ ਦੇ ਨਾਲ, ਤਮਾਮ ਆਸ਼ੀਸ਼ਾਂ ਦੇ ਨਾਲ ਖੁਦਾਵੰਦ ਯਿਸੂ ਮਸੀਹ ਮਾਲੋ ਮਾਲ ਕਰਨ ਔਰ ਖੁਦਾਵੰਦ ਯਿਸੂ ਮਸੀਹ ਸਲਾਮਤੀ ਹਮੇਸ਼ਾ ਤੇ ਹਮੇਸ਼ਾ ਤੱਕ ਆਪ ਸਭ ਕੇ ਉੱਪਰ, ਖਾਨਦਾਨ ਘਰਾਣੇ ਕੇ ਉੱਪਰ ਖੁਦਾਵੰਦ ਯਿਸੂ ਮਸੀਹ ਦੀ ਸਲਾਮਤੀ ਬਣੀ ਰਹੇ। God is good God, God is good God. Welcome, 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 all the people of God.
Hallelujah.
Welcome, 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 welcome. Praise the name of Jesus. Hallelujah.
Hallelujah.
Praise the name of Jesus. Hallelujah.
Hallelujah.
Oh, Rabba Chandraba, Rabba Chandraba, Rabba Chandraba, Rabba Chandraba. Rabba Ba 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 Ba. Riboli Rabba Khala Rabba Shikl Rabo.
Hallelujah.
Rabba Ba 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 Ba. Riboli Rabba Khala Rabba Shikl Rabo. Rabba Chandraba, Rabba Chandraba, Rabba Chandraba.
Hallelujah.
Rabba Ba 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 Ba. Glory to God. Hallelujah.
Hallelujah.
आइए सबसे पहले दुआ करेंगे।
Hallelujah.
प्यारे खुदावंद यीशु मसीह के नाम में हम आपके निहायत ही शुक्रगुजार इस प्यार के लिए, मोहब्बत के लिए।
Hallelujah. Hallelujah.
ਗੁਜ਼ਰੇ ਟਾਈਮ में हमारी ਮਦਦ ਸਹਾਇਤਾ ਕੀਤੀ, ਆਉਣ ਵਾਲੇ ਟਾਈਮ 'ਚ ਮਦਦ ਸਹਾਇਤਾ ਕਰਨੀ। ਜਿੰਨੇ ਬੇਟੇ ਬੇਟੀਆਂ ਜੁੜ ਚੁੱਕੇ ਨੇ ਖੁਦਾਵੰਦ ਯਿਸੂ ਮਸੀਹ, ਇਹਨਾਂ ਸਾਰੇ ਬੇਟੇ ਬੇਟੀਆਂ ਨੂੰ, ਪਰਿਵਾਰਾਂ ਨੂੰ, ਘਰਾਣਿਆਂ ਨੂੰ ਖਾਸ ਮਰਜ਼ੀ ਖੁਦਾਵੰਦ ਤੁਹਾਡੇ ਬੇਟੇ ਬੇਟੀਆਂ ਜ਼ਿੰਦਗੀ 'ਚ ਪੂਰੀ ਹੋ ਜਾਏ, ਪੂਰੀ ਹੋ ਜਾਏ।
Hallelujah.
Yeshu Masih के नाम में पूरी हो जाए। Yeshu Masih के नाम में, Yeshu Masih के नाम में सब बेटे बेटियां बरकत पाएं, आशीष पाएं। ਜੋ ਜੋ ਅੱਜ ਮਨੋਕਾਮਨਾ ਲੈ ਕੇ ਆਏ ਨੇ, ਯਿਸੂ ਕੇ ਨਾਮ में ਹਰ ਇੱਕ ਦੀ ਮਨੋਕਾਮਨਾ ਪੂਰੀ ਹੋ ਜਾਏ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋ ਜਾਏ Yeshu Masih ਕੇ ਨਾਮ में। ਅੱਜ ਕੋਈ ਵੀ ਯਿਸੂ ਤੁਹਾਡੀ ਹਜ਼ੂਰੀ ਚੋਂ ਖਾਲੀ ਨਾ ਜਾਏ। ਸਭ ਬੱਚੇ ਬਰਕਤ ਪਾਏਂ, ਛੁਟਕਾਰਾ ਪਾਏਂ, ਚੰਗਿਆਈ ਪਾਏਂ। ਯਿਸੂ ਤੁਹਾਡੇ ਨਾਮ ਨੂੰ ਮਹਿਮਾ, ਇੱਜ਼ਤ, ਜਲਾਲ ਦੇ ਸਕੇ ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਸਾਰਾ ਜਲਾਲ ਯਿਸੂ ਤੇਰੇ ਲਈ ਹੈ।
ਆਮੀਨ।
ਸਾਰੀ ਸਤਾਇਸ਼ ਯਿਸੂ ਤੇਰੇ ਲਈ ਹੈ।
Hallelujah.
ਜਿੰਨੇ ਬੱਚੇ ਟਿਕਟੌਕ ਤੇ ਵਾਚ ਕਰਦੇ ਨੇ, ਸਾਰੇ ਬੇਟੇ ਬੇਟੀਆਂ ਨੂੰ ਬਰਕਤ ਆਸ਼ੀਸ਼ ਦਿਓ।
Hallelujah. Hallelujah.
ਜਿੰਨੇ ਬੱਚੇ ਫੇਸਬੁੱਕ ਤੇ ਵਾਚ ਕਰਦੇ ਨੇ, ਤਮਾਮ ਆਪਣੇ ਬੇਟੇ ਬੇਟੀਆਂ ਨੂੰ ਬਰਕਤ ਆਸ਼ੀਸ਼ ਦੇਣੀ।
Hallelujah. ਆਮੀਨ।
ਆਪਣੀ ਵੱਡੀ ਦਇਆ ਕਿਰਪਾ ਰਹਿਮ ਕਰਨਾ ਪ੍ਰਭੂ ਯਿਸੂ ਮਸੀਹ।
Hallelujah.
ਤੇਰੀ ਦਇਆ ਕਿਰਪਾ ਰਹਿਮ ਤੇਰੇ ਬੇਟੇ ਬੇਟੀਆਂ ਤੇ, ਦਾਸ ਦਾਸੀਆਂ ਉੱਤੇ ਬਣਿਆ ਰਹੇ। ਅੱਜ ਦੇ ਗੀਤਾਂ ਭਜਨਾਂ ਤੇ ਬਰਕਤ ਦੇਣੀ, ਅੱਜ ਦੇ ਕਲਾਮ ਤੇ ਬਰਕਤ ਦੇਣੀ ਪ੍ਰਭੂ ਯਿਸੂ ਮਸੀਹ।
Hallelujah.
ਜੋ ਵੀ ਅੱਜ ਦਾ ਕਲਾਮ ਪੜ੍ਹਿਆ, ਸੁਣਿਆ ਸੁਣਾਇਆ ਜਾਏ, ਅੱਜ ਦਾ ਕਲਾਮ ਪ੍ਰਭੂ ਸਾਡੇ ਸਭ ਲਈ ਬਰਕਤ ਦਾ ਕਾਰਨ ਬਣੇ।
Hallelujah. Hallelujah.
ਅੱਜ ਦੇ ਗੀਤ ਭਜਨ ਤੁਹਾਨੂੰ ਸੁਰਗਾਂ ਚ ਕਬੂਲ ਹੋਣ।
Yes, ਖੁਦਾਵੰਦ।
ਵੱਡੀ ਦਇਆ ਕਿਰਪਾ ਰਹਿਮ ਕਰਨਾ।
Hallelujah.
ਬੜੀ ਆਸ਼ੀਸ਼ ਤੇ ਬਰਕਤ ਦੇ।
Hallelujah.
ਦੁਆ ਨੂੰ ਸੁਣੋ, ਕਬੂਲ ਕਰੋ Yeshu Masih ਕੇ ਨਾਮ में।